ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੈੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖੈੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਬਲਾਕ ਜੁੜੇਗਾ ਤੇ ਕਾਂਗਰਸ ਜਿੱਤੇਗੀ ਸਿਰਲੇਖ ਵਾਲੀ ਰੈਲੀ ਦਾ ਆਯੋਜਨ ਕੀਤਾ ਗਿਆ ਤੇ ਉਸੇ ਹੀ ਦਿਨ ਸੁਲਤਾਨਪੁਰ ਦੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੀ ਪ੍ਰਧਾਨਗੀ ਦੇ ਹੇਠ ਨਵਾਂ ਪੰਜਾਬ ਤੇ ਨਵੀਂ ਸੋਚ ਸਿਰਲੇਖ ਵਾਲੀ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਹਨਾਂ ਦੋਹਾਂ ਰੈਲੀਆਂ ਨੂੰ ਤਾਕਤ ਦੇ ਪ੍ਰਦਰਸ਼ਨ ਦੇ ਵਜੋਂ ਦੇਖਿਆ ਜਾ ਰਿਹਾ ਹੈ, ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਵੀ ਸੁਲਤਾਨਪੁਰ ਲੋਧੀ ਵਿਖੇ ਕਾਂਗਰਸ ਪਾਰਟੀ ਦੀ ਰੈਲੀ ਅਤੇ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਨਵਾਂ ਪੰਜਾਬ ਨਵੀਂ ਸੋਚ ਮੁਹਿੰਮ ਤਹਿਤ ਬਰਾਬਰ ਰੈਲੀ ਰੱਖਣ ਦਾ ਕੀ ਮਕਸਦ ਹੋ ਸਕਦਾ ਹੈ? ਕੀ ਇਹ ਕਾਂਗਰਸ ਦੀ ਫੁੱਟ ਹੈ ਜਾਂ ਫਿਰ ਕਹਿ ਲਵੋ ਵੀ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਮੌਜੂਦਾ ਪੰਜਾਬ ਕਾਂਗਰਸ ਲੀਡਰਸ਼ਿਪ ਤੋਂ ਬਗਾਵਤ ਕਰਨਾ ਹੈ? ਕਿਸ ਸੰਦਰਭ ਦੇ ਵਿੱਚ ਦੇਖਦੇ ਹੋ ਤੁਸੀਂ ਇਸ ਖਬਰ ਨੂੰ? ਕੀ ਲੱਗਦਾ ਹੈ ਤੁਹਾਨੂੰ ਇਸ ਦੇ ਉੱਤੇ?
ਦੇਖੋ, ਇਸ ਵਾਰ ਨਾ ਸੁਲਤਾਨਪੁਰ ਲੋਧੀ ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਮਤਲਬ ਇੱਕ ਟਾਕ ਆਫ ਕੰਟਰੀ ਬਣ ਗਿਆ, ਟਾਕ ਆਫ ਟਾਊਨ ਨਹੀਂ ਬਣਿਆ।
ਹੂੰ ਹੂੰ
ਉਹ ਇਦਾਂ ਬਣਿਆ ਹੈਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਾਬਕਾ ਵਿਧਾਇਕ ਦੋ ਵਾਰੀ ਉੱਥੋਂ ਵਿਧਾਇਕ ਬਣੇ ਕਾਂਗਰਸ ਦੇ, ਉਹਨਾਂ ਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨਿਆ ਸੀਗਾ ਤੇ ਉਹਦੇ ਖਿਲਾਫ ਹੀ ਸਾਡੇ ਪੰਜਾਬ ਦੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਆਪਣੇ ਪੁੱਤਰ ਨੂੰ ਖੜਾ ਕਰਤਾ ਸੀਗਾ।
ਜੀ ਜੀ
ਠੀਕ ਆ, ਉਹ ਜਿੱਤੇ ਵੀ, ਉਹਨਾਂ ਨੇ ਉਹਨਾਂ ਨੂੰ ਜਿੱਤਣਾ ਆਉਂਦਾ। ਮਤਲਬ ਇਹ ਗੱਲ ਹੈਗੀ ਆ ਕਿ ਰਾਣਾ ਗੁਰਜੀਤ ਸਿੰਘ ਕਿਉਂ ਬੜੇ ਧਨੀ ਲੋਕ ਹੈਗੇ ਆ, ਬੜੇ ਉਦਯੋਗਪਤੀ ਹੈਗੇ ਆ, ਉਹ ਇਸ ਗੱਲ ਨੂੰ ਜਾਣਦੇ ਹੈਗੇ ਆ ਕਿ ਅਸੀਂ ਘੋੜੀ ਉਹ ਵੀ ਦੌੜਾ ਸਕਦੇ ਹਾਂ ਜਿਹਦੀਆਂ ਲੱਤਾਂ ਹੈ ਨਹੀਂ।
ਹੂੰ
ਉਹ ਰਾਜਨੀਤੀ ਦੇ ਵਿੱਚ ਉਹ ਆਪਣੀ ਖੇਡ ਆਪਣੀ ਮਰਜ਼ੀ ਨਾਲ ਖੇਡਦੇ ਆ। ਉਹਨਾਂ ਨੇ ਕਦੇ ਨਹੀਂ ਸੋਚਿਆ ਕਿ ਮਤਲਬ ਉਹ ਜਿਹੜੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਆ ਉਹਨਾਂ ਤੋਂ ਉੱਚੇ ਹੋਣਗੇ। ਪਾਰਟੀ ਦੇ ਲੀਡਰ ਵੀ ਵਿਚਾਰੇ ਇਦਾਂ ਦੇ ਹੀ ਹੈਗੇ ਆ ਔਰ ਕਾਂਗਰਸ ਦੇ ਵਿੱਚ ਲੀਡਰਸ਼ਿਪ ਦੀ ਕੋਈ ਕਮੀ ਨਹੀਂ ਗੀ, ਲੇਕਿਨ ਇਹ ਹਮੇਸ਼ਾ ਹੀ ਨਾਈਆਂ ਜਨ ਸਾਰੇ ਰਾਜੇ ਆ।
ਹੂੰ
ਮਤਲਬ ਜਿਹਨੂੰ ਹੱਥ ਲਾਉਂਗੇ ਨਾ ਉਹੀ ਕਹਿੰਦਾ ਮੈਂ ਮਹਾਨ ਆ।
ਜੀ ਬਿਲਕੁਲ।
ਔਰ ਕਾਂਗਰਸ ਨੇ ਕਦੇ ਵੀ, ਭਾਵੇਂ ਪ੍ਰਗਟ ਸਿੰਘ ਵਰਗੇ ਕਹਿੰਦੇ ਹੈਗੇ ਆ ਕਿ ਕਾਂਗਰਸ ਡੈਮੋਕ੍ਰੇਸੀ ਬਹੁਤ ਆ, ਇਹ ਡੈਮੋਕ੍ਰੇਸੀ ਨਾਲ ਗੱਲ ਕਹਿੰਦੇ ਆ ਤਾਂ ਸੁਣਦੇ ਆ, ਕਹਿੰਦੇ ਜ਼ਰੂਰ ਆ ਲੇਕਿਨ ਸੁਣਨ ਦੀ ਸਮਰੱਥਾ ਕਿਸੇ ਦੇ ਵਿੱਚ ਵੀ ਹੈ ਨਹੀਂ ਗੀ।
ਜੀ ਬਿਲਕੁਲ, ਹਾਂਜੀ।
ਪ੍ਰਗਟ ਸਿੰਘ 'ਚ ਵੀ ਹੈ ਨਹੀਂ ਗੀ।
ਜੀ ਜੀ ਜੀ।
ਲੇਕਿਨ ਇਹ ਦੇਖਿਆ ਕਿ ਇਹਨਾਂ ਦੇ ਵਿੱਚ ਹਾਲਾਤ ਰਹੇ ਆ ਤੇ ਉਸ ਵੇਲੇ ਜਦੋਂ ਨਾ ਬੜਾ ਰੌਲਾ ਪਿਆ ਸੀਗਾ ਕਿ ਇੱਕ ਗਰੁੱਪ ਜਿਹੜਾ ਸੀਗਾ, ਜਿਹੜਾ ਮਤਲਬ ਉਦੋਂ ਪ੍ਰਧਾਨ ਸੀਗੇ ਜਾਂ ਨਵਜੋਤ ਸਿੰਘ ਸਿੱਧੂ ਸੀਗੇ ਪੰਜਾਬ ਕਾਂਗਰਸ ਦੇ, ਨਵਜੋਤ ਸਿੰਘ ਸਿੱਧੂ ਦਾ ਤੇ ਬੜਾ ਮਤਲਬ ਛੱਤੀ ਦਾ ਅੰਕੜਾ ਸੀ ਰਾਣਾ ਗੁਰਜੀਤ ਸਿੰਘ ਦਾ।
ਹਾਂਜੀ ਜੀ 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 ਹਾਂਜੀ।
ਨਵਜੋਤ ਸਿੰਘ ਦੀ ਪ੍ਰਧਾਨਗੀ ਦੇ ਹੇਠਲੇ ਕੰਮ ਕਰ ਰਹੇ ਸੀ ਬੰਦੇ, ਭਾਵੇਂ ਸੁਖਪਾਲ ਖਹਿਰਾ ਸੀ ਜਾਂ ਬਲਵਿੰਦਰ ਧਾਲੀਵਾਲ ਸੀ ਜਾਂ ਹੋਰ ਬੰਦੇ ਵੀ ਨਾਲ ਸੀਗੇ, ਤੇ ਉਹ ਗਰੁੱਪ ਤੇ ਕੰਮ ਕਰਦਾ ਸੀਗਾ। ਤੇ ਉਸ ਵੇਲੇ ਚਰਨਜੀਤ ਚੰਨੀ ਵੀ ਮੁੱਖ ਮੰਤਰੀ ਬਣ ਗਏ ਸੀਗੇ।
ਹੂੰ
ਚਰਨਜੀਤ ਚੰਨੀ ਮੁੱਖ ਮੰਤਰੀ ਬਣਾਏ ਤੇ ਨਵਜੋਤ ਸਿੱਧੂ ਨਾਲ ਸੀ ਵੀ ਉਹਨਾਂ ਨੇ, ਕਿਉਂਕਿ ਇੱਕ ਬਹੁਤ ਰਾਜੇ ਨੂੰ ਰੰਕ ਬਣਾਤਾ ਸੀ, ਰੰਕ ਨੂੰ ਰਾਜਾ ਬਣਾਇਆ ਸੀ।
ਹੂੰ ਜੀ।
ਠੀਕ ਆ। ਤੇ ਥੋੜੇ ਦਿਨਾਂ ਬਾਅਦ ਨਵਜੋਤ ਸਿੱਧੂ ਵੀ ਆਪਣਾ ਦੂਜੀ ਗੇਮ ਖੇਡਣ ਲੱਗ ਪਿਆ। ਚਰਨਜੀਤ ਚੰਨੀ ਜਿਹੜੇ ਸੀਗੇ, ਉਹ ਜਦੋਂ ਹਾਲਾਤ ਆਏ ਤੇ ਸੁਨੀਲ ਜਾਖੜ ਵੀ ਉਹਨਾਂ ਦੇ ਖਿਲਾਫ ਬੋਲ ਪਏ। ਸੁਨੀਲ ਜਾਖੜ ਨੂੰ ਅਖੀਰੀ ਭਾਜਪਾ ਜਾਣਾ ਪਿਆ। ਲੇਕਿਨ ਕਾਂਗਰਸ ਵਿੱਚ ਬੜਾ ਕੁਝ ਹੋਇਆ, ਬੁਰਾ ਹਾਲ ਹੋਇਆ। ਜਿਹੜੇ ਚਰਨਜੀਤ ਚੰਨੀ ਆ, ਉਹਨਾਂ ਦੀ ਹਮਾਇਤ ਸੀ ਰਾਣਾ ਗੁਰਜੀਤ ਸਿੰਘ ਨੂੰ ਉਸ ਵੇਲੇ ਵੀ। ਚਰਨਜੀਤ ਚੰਨੀ ਦੀ ਹਮਾਇਤ ਕਰਕੇ ਹੀ ਰਾਣਾ ਗੁਰਜੀਤ ਸਿੰਘ ਨੇ ਆਪਣਾ ਬੇਟਾ ਖੜਾ ਕੀਤਾ ਸੀਗਾ, ਕਿਉਂਕਿ ਉਹਨੇ ਵਾਅਦਾ ਕੀਤਾ ਸੀਗਾ ਕਿ ਜੇ ਦੁਬਾਰਾ ਕਾਂਗਰਸ ਸਰਕਾਰ ਬਣਦੀ ਆ ਕਿ ਉਹ ਆਪਣੇ ਪੁੱਤ ਦੀ ਜਿਹੜੀ ਸੀਟ ਜਿੱਤ ਕੇ ਉਹ ਚਰਨਜੀਤ ਚੰਨੀ ਚੰਨੀ ਝੋਲੀ 'ਚ ਪਾਉਣਗੇ। ਤੇ ਇਹ ਨਹੀਂ ਸੀ ਪਤਾ ਕਿ ਫਿਊਚਰ ਬੜਾ ਮਾੜਾ ਹੈਗਾ ਵੀ ਚਰਨਜੀਤ ਝੋਲੀ ਪਾੜ ਜਾਣੀ ਆ। ਉਹਦੇ ਦੋਨਾਂ ਥਾਂ ਤੋਂ ਖੜੇ ਹੋਏ ਸੀ, ਦੋਵਾਂ ਤੋਂ ਹਾਰ ਗਏ ਸੀਗੇ ਤੇ ਕਾਂਗਰਸ ਵਿਚਾਰੀ ਮਤਲਬ ਲੱਭੀ ਨਹੀਂ ਉੱਥੇ ਪੰਜਾਬ ਦੇ ਵਿੱਚ। ਇਹਨਾਂ ਦੀ ਆਪਸੀ ਫੁੱਟ ਕਰਕੇ ਹੀ ਲੋਕਾਂ ਨੇ ਇਹ ਕਿਹਾ ਕਿ ਇਹਨਾਂ ਨੂੰ ਸਰਕਾਰ ਲਿਆਉਣ ਦੀ ਲੋੜ ਨਹੀਂ। ਅੱਜ ਜੋ ਹਾਲਾਤ ਆ ਇਨਕੰਬੈਂਸੀ ਮੌਜੂਦਾ ਸਰਕਾਰ ਦੀ, ਉਹਨੂੰ ਦੇਖਦਾ ਕਿ ਆਉਣ ਵਾਲਾ ਸਮਾਂ ਕਿਹਦਾ ਵਾ, ਲੱਗਦਾ ਕਿ ਪਿਛਲੀਆਂ ਲੋਕ ਸਭਾ ਚੋਣਾਂ ਦੇ ਮੁਤਾਬਕ, ਰਿਜ਼ਲਟ ਦੇ ਮੁਤਾਬਕ ਕਾਂਗਰਸ ਦਾ ਵਾਰੀ ਆ ਸਕਦੀ ਆ। ਲੇਕਿਨ ਜਿਸ ਤਰ੍ਹਾਂ ਕਾਂਗਰਸੀ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਕਾਂਗਰਸੀਆਂ ਨੂੰ ਲੋਕੀ ਵੋਟਾਂ ਪਾ ਦੇਣਗੇ। ਇਹ ਸਾਰੇ ਹੀ ਮਤਲਬ ਹੋਏ ਆ। ਜੇਕਰ ਉਸ ਦਿਨ ਮਤਲਬ ਉਹਨਾਂ ਨੇ ਜੁੜੇਗਾ ਬਲਾਕ ਜਿੱਤੇਗੀ ਮਤਲਬ ਕਾਂਗਰਸ, ਰੈਲੀ ਕੀਤੀ ਆ, ਰੈਲੀ ਜ਼ਬਰਦਸਤ ਹੋਈ ਆ, ਲੋਕ ਇਕੱਠੇ ਹੋਏ ਆ, ਪੰਜਾਬ ਦੇ ਜਿਹੜੇ ਲੀਡਰ ਵੀ ਇਕੱਠੇ ਹੋਏ ਆ ਨਵਤੇਜ ਸਿੰਘ ਚੀਮਾ ਦੇ ਉਸ ਹਲਕੇ ਦੇ ਵਿੱਚ। ਪਰ ਉਸੇ ਹਲਕੇ ਦੇ ਵਿੱਚ ਹੀ ਇੱਕ ਰੈਲੀ ਹੋਰ ਹੁੰਦੀ ਆ। ਹੁਣ ਉਸ ਰੈਲੀ ਨੂੰ ਕਈ ਪੱਖਾਂ ਤੋਂ ਵੇਖਿਆ ਜਾ ਰਿਹਾ ਕਰਮ। ਇਹ ਕਹਿੰਦੇ ਵੀ ਕਾਂਗਰਸ ਪਾਰਟੀ ਹੋਈ ਆ।
ਹਾਂਜੀ।
ਦੂਜੇ ਪਾਸੇ ਇਹ ਵੀ ਗੱਲ ਹੈਗੀ ਆ ਕਿ ਰਾਣਾ ਗੁਰਜੀਤ ਸਿੰਘ ਜਿਨ੍ਹਾਂ ਨੇ ਨਵਾਂ ਪੰਜਾਬ ਨਵੀਂ ਸੋਚ ਲੈ ਕੇ ਆਏ ਆ, ਉਹਨਾਂ ਨੇ ਪੰਜਾਬ 'ਚ ਰੈਲੀਆਂ ਕੀਤੀਆਂ, ਨਾ ਕਿ ਸੁਲਤਾਨਪੁਰ ਇਕੱਲੇ ਨੂੰ ਚੁਣਿਆ।
ਹੂੰ ਹੂੰ
ਜਿਹਦੇ ਸੁਲਤਾਨਪੁਰ ਲੋਧੀ ਨੂੰ ਹੀ ਚੁਣਿਆ ਤੇ ਆਪਾਂ ਦੋਸ਼ੀ ਮੰਨਦੇ ਆ, ਉਹ ਤੇ ਮੁਕਤਸਰ 'ਚ ਵੀ ਕਰਕੇ ਆਏ ਆ।
ਜੀ। ਹੂੰ
ਠੀਕ ਆ, ਉਹ ਮਾਲਵੇ ਵਿੱਚ ਕਈ ਵਾਰੀ ਉਹਨਾਂ ਮੀਟਿੰਗਾਂ ਕੀਤੀਆਂ ਹੈਗੀਆਂ।
ਜੀ ਜੀ।
ਲੇਕਿਨ ਉਹਨਾਂ ਨੇ ਜਿਹੜੀ ਮਤਲਬ ਨਵੀਂ ਸੋਚ ਨਵਾਂ ਪੰਜਾਬ ਆਂਦਾ, ਖਾਸ ਕਰਕੇ ਸੌਣੀ ਦੀ ਮੱਕੀ ਦੇ ਬੱਲੇ, ਠੀਕ ਆ, ਵੀ ਮੈਂ ਐਮਐਸਪੀ ਦੇਵਾਂਗਾ। ਪਰ ਮੈਂ ਹੈਰਾਨ ਹੁਣਾ ਕਿ ਜਿਹੜੇ ਆਲ ਇੰਡੀਆ ਕਾਂਗਰਸ ਕਿਸਾਨ ਸੈੱਲ ਦੇ ਚੇਅਰਮੈਨ ਹੈਗੇ ਆ ਸੁਖਪਾਲ ਸਿੰਘ ਖਹਿਰਾ, ਉਹ ਇਹਦਾ ਵਿਰੋਧ ਕਰਦੇ ਆ।
ਪਰ ਕਿਉਂ?
ਉਹ ਵਿਰੋਧ ਕਰਦੇ ਕਿ ਸਾਡੀ ਉਹ ਪਾਰਟੀ ਦਾ ਏਜੰਡਾ ਹੀ ਨਹੀਂ। ਜੇਕਰ ਰਾਣਾ ਗੁਰਜੀਤ ਸਿੰਘ ਪਾਰਟੀ ਦਾ ਏਜੰਡਾ ਨਹੀਂਗਾ, ਉਹ ਕਹਿੰਦੇ ਪਾਰਟੀ ਦਾ ਏਜੰਡਾ ਨਹੀਂਗਾ, ਲੇਕਿਨ ਸਾਡੀ ਲੜਾਈ ਭਾਵੇਂ ਵਿਧਾਨ ਸਭਾ 'ਚ ਭਾਵੇਂ ਲੋਕ ਸਭਾ ਲੜਾਈ ਚੱਲ ਰਹੀ ਆ ਕਿ ਅਸੀਂ ਮੰਡੀਕਰਨ ਬੋਰਡ ਨੂੰ ਬਚਾਉਣਾ ਕਿੱਦਾਂ।
ਹਾਂਜੀ।
ਅਸੀਂ ਐਮਐਸਪੀ ਅੰਬਾਨੀਆਂ ਅਡਾਨੀਆਂ ਦੇ ਗੱਲ 'ਚ ਨਹੀਂ ਪਾਉਣੀ, ਵੀ ਅੰਬਾਨੀ ਅਡਾਨੀ ਮੰਡੀ 'ਚੋਂ ਸਮਾਨ ਖਰੀਦ ਲੈਣ, ਫਸਲ ਖਰੀਦ ਲੈਣ, ਤੇ ਉਹ ਜਿਹੜੀ ਸਿੱਧੀ ਸੈਲੋ 'ਚ ਲੈ ਰਹੇ ਉਹ ਗਲਤ ਹੈਗੀ, ਉਹਨਾਂ ਮੰਡੀ ਨਹੀਂ ਬਚਦੀ, ਉਹਨਾਂ ਦਾ ਇਹ ਤਰਕ ਹੈਗਾ। ਲੇਕਿਨ ਗੱਲ ਦੂਜੇ ਪਾਸੇ ਮੈਂ ਇਹ ਵੀ ਦੇਖਦਾ ਕਿ ਰਾਣਾ ਗੁਰਜੀਤ ਸਿੰਘ ਦੀ ਇਸ ਨਵੀਂ ਸੋਚ ਨਵਾਂ ਪੰਜਾਬ ਦੇ ਖਿਲਾਫ ਜਿਹੜੀ ਮਤਲਬ ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਨੇ ਤਿੰਨੇ ਕਾਨੂੰਨ ਰੱਦ ਕਰਵਾਏ ਆ, ਉਹਨਾਂ ਦਾ ਮੈਂ ਕਦੇ ਬਿਆਨ ਨਹੀਂ ਸੁਣਿਆ ਵੀ ਰਾਣਾ ਗੁਰਜੀਤ ਸਿੰਘ ਗਲਤ ਹੈਗੇ ਆ, ਵੀ ਕਾਰਪੋਰੇਟ ਘਰਾਣੇ ਆ।
ਹਾਂਜੀ। ਹੂੰ
ਮੈਂ ਜਿਹੜੀਆਂ ਪੰਜਾਬ ਦੀਆਂ ਬੱਤੀ ਭਾਰਤੀ ਕਿਸਾਨ ਯੂਨੀਅਨ ਪਾਰਟੀ ਬਣੀਆਂ, ਗਰੁੱਪ ਬਣੇ ਆ, ਮੈਂ ਉਹਨਾਂ ਦਾ ਨਹੀਂ ਬਿਆਨ ਸੁਣਿਆ ਵੀ ਉਹਨਾਂ ਨੇ ਉਹਦਾ ਸਮਰਥਨ ਕੀਤਾ ਵੀ ਜਾਂ ਵਿਰੋਧ ਕੀਤਾ ਹੋਵੇ, ਹਨਾ?
ਹੂੰ ਵਿਰੋਧ ਕੀਤਾ ਹੋਵੇ। ਹਾਂਜੀ ਜੀ।
ਜਿਹੜੀਆਂ ਕਿਸਾਨਾਂ ਦੀ ਮਸਲਾ, ਜਿਹੜੇ ਕਿਸਾਨਾਂ ਦੀ ਅਗਵਾਈ ਕਰ ਰਹੇ ਆ, ਮੈਨੂੰ ਲੱਗ ਰਿਹਾ ਕਿ ਰਾਣਾ ਗੁਰਜੀਤ ਸਿੰਘ ਜਦੋਂ ਐਸਕੇਐਮ ਜਾਂ ਬੀਕੇਯੂ ਵੱਲੋਂ ਵਿਰੋਧ ਨਾ ਹੋਵੇ ਤੇ ਉਹ ਤਾਂ ਕਿਸਾਨਾਂ ਦੇ ਹੀਰੋ ਬਣ ਰਹੇ ਆ।
ਠੀਕ ਆ। ਈਵਨ ਦਿਨ ਮੈਂ ਵੀ ਦੇਖਿਆ ਕਿ ਉਹ ਰੈਲੀ ਜਿਹੜੀ ਉਦਣ ਹੋਈ ਨਾ, ਸੁਲਤਾਨਪੁਰ ਲੋਧੀ ਹੋਈ ਉਹਨਾਂ ਦੀ ਇੱਕ ਪੈਲੇਸ ਦੇ ਵਿੱਚ, ਤੇ ਉਹਦੇ ਵਿੱਚ ਵੀ ਮੈਂ ਉਹ ਕਿਸਾਨ ਦੇਖੇ ਮੈਂ ਉਹ ਕਿਸਾਨ ਦੇਖੇ ਆ ਜਿਹੜੇ ਮਤਲਬ ਲੜਾਈ ਲੜਦੇ ਸੀ ਕਿਸਾਨਾਂ ਦੀ, ਜਿਨ੍ਹਾਂ ਨੇ ਮਤਲਬ ਮੰਡੀਕਰਨ ਬੋਰਡ ਦੀ ਲੜਾਈ ਲੜੀ ਹੈ, ਜਿਨ੍ਹਾਂ ਨੇ ਐਮਐਸਪੀ ਦੇ ਹੱਕ ਦੇ ਵਿੱਚ ਲੜ ਰਹੇ ਹੈਗੇ ਆ ਕਾਨੂੰਨੀ ਲਈ, ਉਹ ਨਾਲ ਖੜੇ ਉਹਨਾਂ ਦੇ।
ਹੂੰ ਫਿਰ ਤਾਂ ਹਮਾਇਤੀ ਹੋ ਗਏ।
ਤੇ ਫਿਰ ਮੈਨੂੰ ਲੱਗਦਾ ਕਿ ਉੱਥੇ ਮੈਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਤਰਕ ਆ ਉਹ ਗਲਤ ਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਜਿਨ੍ਹਾਂ ਲਈ ਲੜ ਰਹੇ ਹੈਗੇ ਆ ਉਹਦੇ ਨਾਲ ਖੜੇ ਉਹਨਾਂ ਦੇ, ਜਾਂ ਤੇ ਐਸਕੇਐਮ ਜਾਂ ਬੀਕੇਯੂ ਵੀ ਉਸ ਰਾਣਾ ਗੁਰਜੀਤ ਸਿੰਘ ਦੇ ਵਿਰੋਧ ਚ ਖੜਦੀ ਤੇ ਫਿਰ ਆਪਾਂ ਮੰਨਦੇ ਸੀ। ਪਰ ਇਹ ਵੀ ਨਹੀਂ ਕਰਮ ਗੱਲ ਸਾਹਮਣੇ ਆਈ ਵੀ ਜਿਹੜਾ ਉਹਨਾਂ ਨੇ ਐਡਾ ਵੱਡਾ ਇਕੱਠ ਕੀਤਾ ਸੁਲਤਾਨਪੁਰ ਲੋਧੀ ਦੇ ਵਿੱਚ, ਉਹਦੇ ਅੰਕੜੇ ਨਹੀਂ ਬਾਹਰ ਆਏ ਵੀ ਉਸ ਵੇਲੇ ਨਵੀਂ ਸੋਚ ਨਵਾਂ ਪੰਜਾਬ ਨੂੰ ਅਪਣਾਉਂਦੇ ਹੋਏ ਕਿੰਨੇ ਕਿਸਾਨਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਮੱਕੀ ਸੁਲਤਾਨਪੁਰ ਲੋਧੀ ਬੀਜੀ ਹੋਊਗੀ, ਸੌ ਕਿੱਲਾ, ਦੋ ਸੌ ਕਿੱਲਾ, ਚਾਰ ਸੌ ਕਿੱਲਾ। ਜੇ ਉੱਥੇ ਦੋ ਹਜ਼ਾਰ ਬੰਦਾ ਇਕੱਠਾ ਹੋਇਆ, ਜੇ ਇੱਕ ਕਿੱਲਾ ਵੀ ਕਿਸਾਨ ਬੀਜੇ ਦੋ ਹਜ਼ਾਰ ਕਿੱਲਾ ਬਣਦਾ, ਹਨਾ। ਮੈਨੂੰ ਨਹੀਂ ਲੱਗਦਾ ਕਿ ਦੋ ਸੌ ਕਿੱਲਾ ਵੀ ਬੀਜਿਆ ਜਾਵੇ। ਤੇ ਫਿਰ ਉਹ ਜਦੋਂ ਕਿਸਾਨਾਂ ਦੀ ਕਰਕੇ ਜਿਹੜੀ ਲੜਾਈ ਲੜ ਰਹੇ ਆ, ਜਿਹੜੇ ਕਿਸਾਨਾਂ ਨੂੰ ਉਹਨਾਂ ਨੇ ਮੋਟੀਵੇਟ ਕੀਤਾ ਕਿ ਫਸਲ ਸਮਾਂ ਆ ਗਿਆ ਹੁਣ ਸਾਉਣ ਦੀ ਮੱਕੀ ਬੀਜਣ ਦਾ, ਤੁਸੀਂ ਝੋਨਾ ਕਿੰਨੇ ਨਹੀਂ ਲੋਕ ਹੱਥ ਨਹੀਂ ਖੜੇ ਹੋਏ, ਕਿੰਨੇ ਲੋਕਾਂ ਨੇ ਹੱਥ ਨਹੀਂ ਖੜੇ ਕੀਤੇ ਵੀ ਝੋਨਾ ਨਹੀਂ ਲਾਵਾਂਗੇ, ਅਸੀਂ ਪਾਣੀ ਬਚਾਵਾਂਗੇ, ਧਰਤੀ ਹੇਠਲਾ ਤੇ ਮੱਕੀ ਸਾਉਣੀ ਦੇ ਦੇ ਕੇ ਤੁਹਾਡੇ ਘਰ ਭੇਜਾਂਗੇ ਤੇ ਸਾਨੂੰ ਤੇ ਪੈਸੇ ਚਾਹੀਦੇ ਆ। ਬੇਸ਼ੱਕ ਸਾਉਣ ਦੀ ਮੱਕੀ ਦਾ ਝਾੜ ਦੂਜੀ ਮੱਕੀ ਦੇ ਮੁਕਾਬਲੇ ਅੱਧਾ ਨਹੀਂਗਾ, ਠੀਕ ਆ, ਪਰ ਉਹਦੇ ਚ ਸਰਕਾਰ ਨੇ ਕਿਹਾ ਕਿ ਪੰਦਰਾਂ ਹਜ਼ਾਰ ਰੁਪਈਆ ਅਸੀਂ ਦੇਵਾਂਗੇ ਪਰ ਏਕੜ ਬੀਜਣ ਵਾਲੇ ਨੂੰ, ਵੀ ਉਹਦੇ ਭਰਪਾਈ ਹੋ ਜਾਵੇਗੀ। ਲੇਕਿਨ ਗੱਲ ਹੈਗੀ ਸੀ ਅਖਬਾਰਾਂ ਦੇ ਵਿੱਚ, ਮੈਂ ਸਾਰੀਆਂ ਅਖਬਾਰਾਂ ਪੰਜ ਪੰਜ ਵਾਰੀ ਪੜ੍ਹੀਆਂ ਵੀ ਸ਼ਾਇਦ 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 ਉੱਥੇ ਇਹ ਫੈਸਲਾ ਹੋ ਗਿਆ ਵੀ ਸੁਲਤਾਨਪੁਰ ਲੋਧੀ ਵਿੱਚ ਉਹ ਜੁੜੇ ਕਿਸਾਨਾਂ ਨੇ, ਕੀ ਉਹ ਭੀੜ ਹੀ ਬਣੀ ਰੈਲੀ ਦੀ ਕਿ ਜਾਂ ਨਿਰਣਾ ਵੀ ਕੀਤਾ ਕੋਈ, ਲੇਕਿਨ ਨਿਰਣਾ ਸਾਹਮਣੇ ਨਹੀਂ ਆਇਆ। ਇਹ ਬੜੀ ਮੈਨੂੰ ਗੱਲ ਹੈਰਾਨੀ ਕਰਦੀ ਆ। ਲੇਕਿਨ ਉਹ ਦੂਜੀ ਧਿਰ ਦੇ ਵਿੱਚ ਨਿਰਣਾ ਆ ਗਿਆ ਕਿ ਕਾਂਗਰਸ ਇਕਜੁੱਟ ਆ, ਉਹ ਕਰ ਰਹੀ ਆ। ਅਜੇ ਉਹ ਇਕਜੁੱਟਤਾ ਦੀ ਗੱਲ ਕਰ ਰਹੇ ਸੀਗੇ ਤੇ ਉੱਥੇ ਜਿਹੜੇ ਬੁਲਾਰੇ ਬੋਲੇ ਆ ਉਹ ਰਾਣਾ ਗੁਰਜੀਤ ਸਿੰਘ ਦੇ ਹੱਕ 'ਚ ਨਹੀਂ ਬੋਲੇ, ਠੀਕ ਆ। ਭਾਵੇਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਭਾਵੇਂ ਸੁਖਪਾਲ ਸਿੰਘ ਖਹਿਰਾ, ਭਾਵੇਂ ਈਵਨ ਦਿਨ ਪ੍ਰਧਾਨ ਵੜਿੰਗ, ਜਦ ਕਿ ਵਿਰੋਧੀ ਦੇ ਨੇਤਾ ਤੇ ਵੜਿੰਗ ਨੂੰ ਪਿਛਲੇ ਦਿਨਾਂ ਦੇ ਵਿੱਚ ਰਾਣਾ ਗੁਰਜੀਤ ਸਿੰਘ ਨੇ ਆਖਿਆ ਸੀ ਵੀ ਦੋਗਲੇ ਆ, ਮਤਲਬੀ ਆ, ਵੀ ਮੇਰੇ ਨਾਲ ਨਹੀਂ, ਠੀਕ ਆ ਕਿ ਨਹੀਂ?
ਜੀ,
ਇਹਦਾ ਮਤਲਬ ਕਿ ਉਦੋਂ ਨਵਜੋਤ ਸਿੱਧੂ ਦੇ ਵੀ ਨਾਲ ਨਹੀਂ ਸੀ ਰਾਣਾ ਗੁਰਜੀਤ ਸਿੰਘ, ਮੌਜੂਦਾ ਜਿਹੜੇ ਪ੍ਰਧਾਨ ਉਹਦੇ ਨਾਲ ਵੀ ਹੈ ਨਹੀਂਗੇ, ਠੀਕ ਆ। ਇਸ ਤੋਂ ਪਹਿਲਾਂ ਵੀ ਜਿਹੜੇ ਪ੍ਰਧਾਨ ਉਹਨਾਂ ਵੀ ਨਹੀਂ ਹੋਣਗੇ, ਤੇ ਜਿਹੜੇ ਵਾਅਦਾ ਬਣ ਗਏ ਉਹਨਾਂ ਨਾਲ ਕਿਵੇਂ ਰਹਿੰਦੇ ਆ। ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਨਾਲ ਵੀ ਨਹੀਂ ਰਹੇ ਉਹਨਾਂ ਦੇ ਸਾਥੀ ਹੋ ਕੇ, ਉਹਨਾਂ ਦੀ ਇੱਕ ਆਪਣੀ ਡਫਲੀ ਹੈਗੀ ਆ। ਲੇਕਿਨ ਇਹ ਨਹੀਂ ਗੱਲ ਕਿ ਉਹਨਾਂ ਦਾ ਗਰੁੱਪ ਛੋਟਾ ਹੈਗਾ, ਗਰੁੱਪ ਉਹਨਾਂ ਦਾ ਵੱਡਾ ਹੈਗਾ। ਉਹ ਆਪਣੀ ਮਰਜ਼ੀ ਦੀ ਖੇਡ ਖੇਡਣਾ ਜਾਣਦੇ ਹੈਗੇ, ਉਹਨਾਂ ਦੀ ਜ਼ਰੂਰਤ ਹੈਗੀ ਆ, ਮੈਂ ਦੇਖਦਾ। ਅਤੇ ਅੱਜ ਜਦੋਂ ਉਹਨਾਂ ਨੇ ਕਹਿੰਦੇ ਟਿਕਟ ਲਈ ਹੈਗੀ ਆ ਉੱਥੋਂ ਦੀ ਲੁਧਿਆਣੇ ਦੀ, ਉਹ ਦਵਾਈ ਹੈਗੀ ਆਸ਼ੂ ਨੂੰ, ਆਸ਼ੂ ਦੀ ਟਿਕਟ ਦਵਾਉਣ ਚ ਕਹਿੰਦੇ ਵੀ ਜ਼ਿਆਦਾ ਹੱਥ ਹੈਗਾ ਚੰਨੀ ਸਾਹਿਬ ਦਾ, ਰਾਣਾ ਸਾਹਿਬ ਦਾ ਹੱਥ ਹੈਗਾ, ਠੀਕ ਆ।
ਹਾਂਜੀ,
ਉੱਥੇ ਜਾਂਦੇ ਇਹ ਜਾਂਦੇ ਸੁਲਤਾਨਪੁਰ ਤੋਂ ਜਾਂਦੇ ਆ ਤੇ ਉਹਨਾਂ ਨੂੰ ਵਿਚਾਰੇ ਬੂਹੇ ਨਹੀਂ ਖੋਲਦੇ, ਮਿਲਦੇ ਹੀ ਨਹੀਂ।
ਹੂੰ ਮਿਲਦੇ ਹੀ ਨਹੀਂ ਜੀ,
ਤੇ ਉਹਦੇ ਲੱਗਦਾ ਕਿ ਅਜੇ ਨਹੀਂ ਸੂਤ ਆਇਆ ਇਹਨਾਂ ਦਾ, ਮਤਲਬ ਅਜੇ ਵੀ ਭਾਰਤ ਭੂਸ਼ਣ ਆਸ਼ੂ ਜਿਹੜੀ ਮਤਲਬ ਮੌਜੂਦਾ ਸਰਕਾਰ ਦੇ ਕੈਂਡੀਡੇਟ ਨੂੰ ਕਹਿੰਦੇ ਮੇਰੀ ਜ਼ਰੂਰਤ ਹੈ ਕਿ ਮੈਂ ਹਰਾ ਦੂੰਗਾ, ਹਨਾ, ਪਰ ਮੈਨੂੰ ਉੱਥੇ ਮੇਰੇ ਪ੍ਰਧਾਨ ਨਾ ਭੇਜਿਓ, ਫਿਰ ਮੈਂ ਹਾਰ ਜਾਣਾ, ਹਨਾ।
ਹੂੰ। ਹੂੰ। ਅੱਛਾ ਜੀ।
ਮੈਂ ਤਾਂ ਹੈਰਾਨ ਆ ਵੀ ਕਾਂਗਰਸ ਵਿਦਆਊਟ ਲੀਡਰਸ਼ਿਪ ਹਰ ਸੀਟ ਜਿੱਤਣਾ ਚਾਹੁੰਦੀ ਹੈ ਤੇ ਕਿੱਦਾਂ ਜਿੱਤ ਲੂਗੀ ਜਦੋਂ ਤੁਸੀਂ ਲੋਕਾਂ ਦੇ ਵਿੱਚ ਆਪਣੀ ਖੁਸ਼ਬੂ ਛੱਡ ਰਹੇ ਇਨਵਰਟਡ ਕੋਮੇ ਦੇ ਵਿੱਚ, ਹਨਾ?
ਹੂੰ। ਹੂੰ। ਜੀ।
ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਦੀ ਇਕਜੁੱਟਤਾ ਦਿਸਦੀ ਹੋਵੇ।
ਹੂੰ।
ਜਿਹੜਾ ਕਿਹੜਾ ਇਹ ਨੈਰੇਟਿਵ ਸਿਰਜਿਆ ਜਾ ਰਿਹਾ ਹੈਗਾ ਰਾਣਾ ਗੁਰਜੀਤ ਸਿੰਘ ਦੇ ਬਾਰੇ, ਵਿੱਚੋਂ ਵੀ ਉੱਡ ਰਿਹਾ ਹੈਗਾ, ਜਿਹੜੀ ਉੱਥੇ ਡਿਮਾਂਡ ਕੀਤੀ ਗਈ ਹੈਗੀ ਆ ਕਿ ਰਾਣਾ ਗੁਰਜੀਤ ਸਿੰਘ ਜਿਹੜੀ ਇੱਕ ਪਰਿਵਾਰ ਨੂੰ ਜਿਹੜੀ ਇੱਕ ਟਿਕਟ ਦੇਣ ਦੀ ਗੱਲ ਕੀਤੀ ਗਈ ਸੀ, ਉਹਦੇ ਵਿੱਚ ਇੱਕ ਟਿਕਟ ਮਿਲ ਦੇ ਸਕਦੇ ਆ, ਰਾਣਾ ਗੁਰਜੀਤ ਸਿੰਘ ਲਵੇ ਜਾਂ ਉਹਦਾ ਬੇਟਾ ਲਵੇ ਕਪੂਰਥਲੇ ਤੋਂ, ਤਾਂ ਕਿ ਉਹ ਸੁਲਤਾਨਪੁਰ ਦੀ ਸੀਟ ਆ ਉਹ ਸੇਫ ਹੋ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਸੁਲਤਾਨਪੁਰ ਦੀ ਇੱਕੋ ਸੀਟ ਹੈਗੀ ਆ, ਇੱਕੋ ਹੀ ਸੀਟ ਹੈ ਜਿਹੜੀ ਕਿ ਕਿਹਨਾਂ ਨੂੰ ਮਿਲਦੀ ਹੈਗੀ ਹੈ?
ਹੂੰ। ਹਾਂਜੀ। ਹੂੰ ਹੂੰ।
ਕੂਕਾਂ ਨੂੰ ਮਿਲਦੀ ਹੈ, ਕੂਕਿਆਂ ਨੂੰ, ਉਹਨਾਂ ਦੇ ਖਾਤੇ ਜਾਂਦੀ ਹੈ, ਕਿਉਂਕਿ ਜਿਹੜੇ ਨਵਤੇਜ ਸਿੰਘ ਚੀਮਾ ਉਹਨਾਂ ਦੇ ਕੂਕਿਆਂ ਦੇ ਵਿੱਚੋਂ ਆ ਤੇ ਕੂਕਿਆਂ ਨੂੰ ਇੱਕ ਸੀਟ ਮਿਲਦੀ ਹੈ ਸੁਲਤਾਨਪੁਰ ਦੀ, ਲੋਧੀ ਦੀ ਮਿਲਦੀ ਹੈ, ਜਿਸ ਕਰਕੇ ਇਹਨਾਂ ਨੂੰ ਨਹੀਂ ਮਿਲ ਸਕਦੀ ਜੋ ਕਾਂਗਰਸ ਦਾ ਹੈਗਾ।
ਹੂੰ। ਠੀਕ ਹੈ। ਹੂੰ।
ਲੇਕਿਨ ਦੂਜੇ ਪਾਸੇ ਅੰਦਰ ਖਾਤੇ ਵੀ ਚੱਲ ਰਿਹਾ ਹੈਗਾ ਕਿ ਉਸ ਵੇਲੇ ਰਾਣਾ ਗੁਰਜੀਤ ਸਿੰਘ ਨੇ ਚਰਨਜੀਤ ਚੰਨੀ ਸਮੇਤ ਹੋ ਕੇ ਹਾਈ ਕਮਾਂਡ ਦੇ ਕੋਲ ਪ੍ਰੈਸ਼ਰ ਹੀ ਪਾਇਆ ਕਿ ਜਿਹੜੀ ਉੱਥੋਂ ਦੀ ਰੈਲੀ ਆ ਉਹ ਖਤਮ ਕੀਤੀ ਜਾਵੇ, ਲੇਕਿਨ ਰੈਲੀ ਨਹੀਂ ਖਤਮ ਕੀਤੀ, ਮੁੱਛ ਦਾ ਸਵਾਲ ਬਣ ਗਿਆ ਜੱਟਾਂ ਦਾ, ਠੀਕ ਆ।
ਹੂੰ। ਹੂੰ। ਜੀ।
ਲੇਕਿਨ ਰੈਲੀ ਬੰਦ ਹੋ ਜਾਣੀ ਸੀ, ਰੈਲੀ ਬੰਦ ਹੋ ਸਕਦੀ ਸੀ ਜੇਕਰ ਨਵੀਂ ਸੋਚ ਨਵਾਂ ਪੰਜਾਬ, ਨਵੀਂ ਸੋਚ ਨਵਾਂ ਪੰਜਾਬ ਦਾ ਫਾਰਮੂਲਾ ਕਾਂਗਰਸ ਪਾਰਟੀ ਦਾ ਹੁੰਦਾ।
ਹੂੰ। ਹਾਂਜੀ। ਹੂੰ।
ਉਹ ਕਹਿੰਦੇ ਅਸੀਂ ਤੇ ਕਿਸਾਨਾਂ ਨੂੰ ਆਪਣੇ ਨਾਲ ਜੋੜ ਰਹੇ ਹੈਗੇ ਆ ਤੇ ਇਸ ਕਰਕੇ ਰਾਣਾ ਗੁਰਜੀਤ ਸਿੰਘ ਰੈਲੀ ਹੋਣੀ ਚਾਹੀਦੀ ਹੈਗੀ ਆ।
ਜੀ ਜੀ। ਹੂੰ।
ਉਹ ਕਾਂਗਰਸ ਨੂੰ ਆਪਣਾ ਮੰਨਦੀ ਨਹੀਂ, ਇਸ ਕਰਕੇ ਉਹ ਨਹੀਂ ਹੋ ਸਕੀ, ਬੰਦ ਨਹੀਂ ਹੋਈਆਂ।
ਹੂੰ।
ਲੇਕਿਨ ਇਹ ਵੀ ਗੱਲ ਹੈਗੀ ਆ ਕਿ ਅੰਦਰ ਖਾਤੇ ਮੈਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਵੀ ਗੱਲ ਚੱਲ ਰਹੀ ਹੈ ਵੀ ਰਾਣਾ ਗੁਰਜੀਤ ਸਿੰਘ ਵੀ ਦੂਜੀ ਕਿਸੇ ਭਾਜਪਾ ਵੱਲ ਜਾਣ ਦੇ ਸੰਕੇਤ ਜਾ ਰਹੇ ਹੈਗੇ ਆ, ਹਨਾ, ਵੀ ਉਹ ਭਾਜਪਾ ਵੱਲ ਜਾ ਰਿਹਾ ਕਿ ਭਾਜਪਾ ਨੂੰ ਏਡਾ ਵੱਡਾ ਲੀਡਰ ਜਿਹੜਾ ਲੋਕਾਂ ਨੂੰ ਜਿਹੜੇ ਰੂਸੀ ਕਿਸਾਨੀ ਨੂੰ ਜੋੜ ਰਿਹਾ ਹੋਵੇ, ਉਹ ਉਹਨਾਂ ਨੂੰ ਮਿਲ ਰਿਹਾ ਹੋਵੇ ਤੇ ਉਹ ਜ਼ਿਆਦਾ ਵਧੀਆ।
ਹੂੰ। ਅੱਛਾ ਜੀ। ਜੀ। ਜੀ ਜੀ ਜੀ। ਹੂੰ।
ਤੇ ਰਾਣਾ ਗੁਰਜੀਤ ਸਿੰਘ ਦੇ ਕਈ ਵਾਰੀ ਬਿਆਨ ਆ ਚੁੱਕੇ ਆ ਕਿ ਉਹ ਕਾਂਗਰਸੀ ਵਫਾਦਾਰ ਰਹਿਣਗੇ, ਉਹ ਕਿਸੇ ਪਾਰਟੀ ਜਾ ਨਹੀਂ ਰਹੇ, ਹਨਾ।
ਹੂੰ। ਹੂੰ।
ਤੇ ਉਹਨਾਂ ਹਾਲਾਤਾਂ ਦੇ ਵਿੱਚ ਇੱਕ ਪੱਬਾਂ ਭਾਰੇ ਜ਼ੋਰ ਲੱਗਾ ਪਿਆ, ਕਿਉਂਕਿ ਸੁੱਖੀ ਰੰਧਾਵਾ ਕਹਿੰਦੇ ਮੈਂ ਕਿਤੇ ਬੁਲਾਉਂਦਾ ਹੀ ਨਹੀਂ ਉਹਨਾਂ ਨੂੰ।
ਹੂੰ।
ਹੁਣ ਸੁੱਖੀ ਰੰਧਾਵਾ ਰਾਜਸਥਾਨ ਦੇ ਵੀ ਲੀਡਰ ਵਾ, ਠੀਕ ਹੈ ਨਾ, ਇੰਚਾਰਜ ਹੈਗੇ ਆ। ਉਹ ਕਮੇਟੀ ਇਹ ਚਾਹੁੰਦੀ ਆ ਕਿ ਰਾਣਾ ਗੁਰਜੀਤ ਸਿੰਘ ਨੂੰ ਇਨਡਿਸਪਲਿਨ ਦਾ ਦੋਸ਼ ਲਾ ਕੇ, ਅਨੁਸ਼ਾਸਨਹੀਣ ਦਾ ਦੋਸ਼ ਲਾ ਕੇ ਪਾਰਟੀ ਚੋਂ ਕੱਢਤਾ ਜਾਵੇ।
ਹੂੰ। ਹੂੰ।
ਜੇ ਉਹਨੂੰ ਪਾਰਟੀ ਚੋਂ ਕੱਢਤਾ ਜਾਂਦਾ ਹੈਗਾ ਤੇ ਫਿਰ ਉਹ ਕਿਸੇ ਵੀ ਪਾਰਟੀ ਜਾਣਗੇ ਤੇ ਉਹਦਾ ਭਾਰ ਨਹੀਂ ਨਾ, ਵੇਟ ਨਹੀਂ ਹੋਣਾ।
ਹੂੰ।
ਜੇ ਉਹ ਕਾਂਗਰਸ ਨੂੰ ਛੱਡ ਕੇ ਜਾਂਦੇ, ਭਾਜਪਾ ਜਾਂਦੇ ਆ, ਫਿਰ ਉਹਨਾਂ ਦਾ ਵੇਟ ਬਹੁਤ ਵੱਧਦਾ।
ਹੂੰ।
ਲੇਕਿਨ ਉਹਨੂੰ ਨਾ ਭਾਰ ਤੋਂ ਹੌਲਾ ਕਰਨ ਵਾਸਤੇ ਹੁਣ ਇਹ ਸਾਜ਼ਿਸ਼ ਰਚ ਰਹੇ ਹੈਗੇ ਆ ਕਿ ਰਾਣਾ ਗੁਰਜੀਤ ਨੂੰ ਪਾਰਟੀ ਚੋਂ ਕਢਾਤਾ ਜਾਵੇ ਤਾਂ ਕਿ ਉਹ ਜੇ ਕਿਸੇ ਪਾਰਟੀ ਜਾਵੇ ਤਾਂ ਉਹਦਾ ਵੇਟ ਨਾ ਹੋਵੇ, ਉਹ ਮੁੱਖ ਮੰਤਰੀ ਦੀ ਚੋਣ ਨਾ ਲੜ ਸਕੇ, ਠੀਕ ਆ।
ਹੂੰ। ਹੂੰ। ਸਹੀ ਹੈ ਜੀ।
ਤੇ ਇਦਾਂ ਦੀ ਇੱਕ ਸਾਜ਼ਿਸ਼ ਰਚ ਰਹੇ ਹੈਗੇ ਆ। ਲੇਕਿਨ ਕਾਂਗਰਸ ਦੇ ਵਿੱਚ ਅਹ ਸੱਚੀ ਗੱਲ ਦੱਸਾਂ ਕਿ ਸਭ ਅੱਛਾ ਨਹੀਂਗਾ, ਹਨਾ।
ਹੂੰ
ਹੁਣ ਜਦੋਂ ਰਾਣਾ ਗੁਰਜੀਤ ਸਿੰਘ ਕਹਿੰਦੇ ਕਿ ਮੇਰੇ ਵਰਗਾ ਪਾਰਟੀ 'ਚ ਆਇਆ ਹੀ ਨਹੀਂ ਕੋਈ ਵੀ।
ਹਾਂਜੀ।
ਹੁਣ ਉਹੀ ਰਾਣਾ ਗੁਰਜੀਤ ਸਿੰਘ ਜਿਹੜੇ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਪ੍ਰਤਾਪ ਸਿੰਘ ਬਾਜਵਾ ਇਹ ਦੋਗਲੇ ਆ, ਉਹਦੇ ਨਾਲ ਚੱਲਦੇ ਹੈਗੇ ਆ।
ਹੂੰ ਹੂੰ
ਤੇ ਜਦੋਂ ਹੁਣ ਬਜਟ ਇਜਲਾਸ ਤੋਂ ਪਹਿਲਾਂ ਵਿਰੋਧੀ ਧਿਰ ਦੀ ਨੇਤਾ ਬੈਠੇ ਸੀ, ਮੀਟਿੰਗ ਕੀਤੀ ਸੀਗੀ, ਤੇ ਉਹਦੇ ਚਾਚੇ ਦੀ ਕੁਛੜ ਬੈਠਾ ਸੀ ਭਤੀਜਾ ਆਜ਼ਾਦ ਉਮੀਦਵਾਰ, ਜਿਹੜਾ ਇੱਥੇ ਆਜ਼ਾਦ ਵਿਧਾਇਕ ਆ, ਚਾਚੇ ਕਹਿੰਦੇ ਚਾਚੇ ਕੋਲ ਬੈਠਾ ਹੈਗਾ, ਤੇ ਉਦੋਂ ਉਹਨੂੰ ਕਾਂਗਰਸੀ ਬਣਾ ਕੇ ਪੇਸ਼ ਕਰ ਰਹੇ ਆ।
ਹੂੰ ਜੀ।
ਵੀ ਜੇ ਤੁਸੀਂ ਕਾਂਗਰਸੀ ਬਣਾ ਕੇ ਪੇਸ਼ ਕਰ ਰਹੇ ਆ ਤੇ ਹੁਣ ਤੱਕ ਤਿੰਨ ਸਾਲ 'ਚ ਉਹਨੂੰ ਕਾਂਗਰਸ ਸ਼ਾਮਲ ਕਿਉਂ ਨਹੀਂ ਕੀਤਾ ਗਿਆ?
ਹੂੰ ਹੂੰ ਵੀ ਉਹ ਤਾਂ ਆਜ਼ਾਦ ਖੜੇ ਨੇ ਨਾ।
ਹਾਂ, ਕਦੇ ਰਾਜਾ ਵੜਿੰਗ ਵੀ ਕਹਿੰਦੇ ਹੁੰਦੇ ਸੀ।
ਹਾਂਜੀ।
ਰਾਜਾ ਵੜਿੰਗ ਨੂੰ ਕਿਸੇ ਪੱਤਰਕਾਰਾਂ ਪੁੱਛਿਆ ਵੀ ਉਹ ਤੇ ਇੱਕ ਵਿਧਾਇਕ ਹੈਗਾ, ਆਜ਼ਾਦ ਜਿੱਤਿਆ, ਉਹਨਾਂ ਤੁਹਾਨੂੰ ਡਿਸਪਲਿਨ ਕੀਤਾ ਸੀਗਾ ਤੇ ਤੁਸੀਂ ਉਹਨੂੰ ਸ਼ਾਮਲ ਕਰਦੇ ਆ, ਹਨਾ?
ਹੂੰ ਜੀ ਜੀ। ਹੂੰ ਹੂੰ
ਉਹ ਕਹਿੰਦੇ ਵੀ ਰਾਣਾ ਗੁਰਜੀਤ ਸਿੰਘ ਦਾ ਪੁੱਤਰ ਹੈਗਾ, ਉਹ ਕਾਂਗਰਸ ਵਿੱਚ ਹੀ ਆ।
ਹੂੰ
ਮਤਲਬ ਇੱਕ ਇਹਨਾਂ ਨੇ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਿਆ ਗੈਰ ਜ਼ਿੰਮੇਵਾਰ ਜਵਾਬ ਦਿੱਤਾ ਸੀ, ਤੇ ਅੱਜ ਉੱਥੇ ਉਲਟ ਬੋਲ ਕੇ ਆਏ ਉਹਦੇ।
ਹੂੰ
ਇਸ ਕਰਕੇ ਮੈਨੂੰ ਨਾ ਲੱਗਦਾ ਨਹੀਂਗਾ ਕਿ ਗਿਰਗਟਾਂ ਵੀ ਸ਼ਰਮਾ ਗਈਆਂ, ਗਿਰਗਟਾਂ ਵੀ ਰੰਗ ਬਦਲਣ ਲੱਗੀਆਂ, ਸੋਚਦੀਆਂ ਕਿ ਅੱਜ ਦਾ ਜਿਹੜਾ ਰਾਜਨੇਤਾ ਹੈਗੇ ਆ ਇਹਨਾਂ ਤੋਂ ਉਹਨਾਂ ਕੰਨਾਂ ਨੂੰ ਹੱਥ ਲਾ ਲਿਆ ਕਿ ਤੋਬਾ ਕਰ ਲਈ ਗਿਰਗਟਾਂ ਨੇ, ਇਹ ਗਿਰਗਟਾਂ ਨੂੰ ਵੀ ਹਰਾ ਗਏ ਆ।
ਹੂੰ ਹੂੰ ਜੀ। ਹੂੰ
ਪਤਾ ਨਹੀਂ ਲੱਗਦਾ ਕਰਮ, ਅੱਜ ਜਿਹੜਾ ਨਾ ਸਵੇਰੇ ਕਾਂਗਰਸੀ ਸੀਗਾ ਉਹ ਦੁਪਹਿਰੇ ਭਾਜਪਾ ਚਲੇ ਜਾਣਾ, ਤੇ ਉਹ ਭਾਜਪਾ 'ਚ ਵਾਪਸ ਵੀ ਗਏ ਉਸ ਇੱਕੋ ਦਿਨ ਸ਼ਾਮ ਨੂੰ ਮੁੜੇ ਆਉਂਦੇ ਆ, ਯੂ ਟਰਨ ਕਰ ਲੈਂਦੇ ਆ, ਤੇ ਸ਼ਾਮ ਨੂੰ ਫਿਰ ਉਹਨਾਂ ਅਕਾਲੀ ਦਲ ਵੱਲ ਹੋਣਾ।
ਹੂੰ ਜੀ। ਯੂ ਟਰਨ ਲੈ ਲੈਂਦੇ ਜੀ ਜਦ। ਹੂੰ
ਤੇ ਕੱਲ੍ਹ ਤੇ ਕਹਿੰਦੇ ਵੀ ਹੋ ਸਕਦਾ ਕਿ ਜੋ ਉਹਨਾਂ ਨੇ ਪਿਛਲੇ ਦਿਨੀ ਰਾਣਾ ਗੁਰਜੀਤ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋਹਲੇ ਗਾਏ ਆ ਕਿ ਉਹ ਕਪੂਰਥਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਬਿਲਕੁਲ ਖਤਮ ਹੋ ਚੁੱਕਾ ਸ਼੍ਰੋਮਣੀ ਕਪੂਰਥਲੇ ਵਿੱਚੋਂ, ਜੇ ਰਾਣਾ ਗੁਰਜੀਤ ਸਿੰਘ ਵੀ ਆ ਸਕਦੇ ਅਕਾਲੀ ਦਲ ਦੇ ਵਿੱਚ ਦੁਬਾਰਾ, ਮਤਲਬ ਪਤਾ ਨਹੀਂ।
ਹਾਂਜੀ। ਹੂੰ ਜੀ। ਹੂੰ ਹੂੰ ਕੀ ਕੁਛ ਹੋਈ ਜਾਂਦਾ।
ਮੈਂ ਕਈ ਵਾਰੀ ਨਾ ਆਮ ਵੋਟਰ ਵੀ ਸੋਚਦਾ, ਲੇਕਿਨ ਫਿਰ ਵੀ ਭੀੜਾਂ ਪੂਰੀਆਂ ਇਕੱਠੀਆਂ ਕਰਨ ਜੋਗੇ ਹੈਗੇ ਆ, ਭੀੜਾਂ ਫਿਰ ਵੀ ਇਕੱਠੀਆਂ ਹੁੰਦੀਆਂ ਉਹਨਾਂ ਦੇ ਕੋਲ, ਤੇ ਉਹ ਸਾਰੇ ਕਰਦੇ ਆ, ਹਨਾ।
ਹੂੰ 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 ਜੀ।
ਜਿਹੜਾ ਨਕਾਰਿਆ ਬੰਦਾ ਉਹ ਵੀ ਭੀੜ ਇਕੱਠੀ ਕਰਦਾ, ਜਿਹੜਾ ਸਵੀਕਾਰਿਆ ਉਹ ਵੀ ਭੀੜ ਇਕੱਠੀ ਕਰਦਾ। ਤੇ ਮੈਨੂੰ ਨਹੀਂ ਲੱਗਦਾ ਅੱਜ ਦੀ ਤਰੀਕ ਦੇ ਵਿੱਚ ਇਹ ਕਾਂਗਰਸ, ਪੰਜਾਬ ਕਾਂਗਰਸ ਦੋ ਹਜ਼ਾਰ ਸਤਾਈ ਦਾ ਸੁਪਨਾ ਪੂਰਾ ਕਰ ਲਵੇਗੀ, ਹਨਾ।
ਹੂੰ ਹੂੰ ਜੀ।
ਉਹ ਜਿਹੜਾ ਜਿਹੜਾ ਸੁਪਨੇ ਦੀ ਜਿਹੜੀ ਨਾ ਪਹਿਲੀ ਕਿਸ਼ਤ ਹੈਗੀ ਆ, ਉਹਦਾ ਸੈਮੀ ਫਾਈਨਲ ਹੈਗਾ, ਉਹ ਲੁਧਿਆਣਾ ਜਿਹੜੀ ਚੋਣ ਹੋਣੀ ਹੁਣ, ਜਿੱਥੇ ਆਸ਼ੂ ਖੜਾ ਕੀਤਾ, ਜਿੱਥੇ ਦਫਾੜ ਹੋਏ ਹੈਗੇ ਆ, ਜਿੱਥੇ ਇਹਨਾਂ ਦੀ ਈਗੋ ਬੜੀ ਹੈਗੀ ਆ ਵੀ ਉਹਨੂੰ ਮੈਂ ਨਹੀਂ ਸੱਦਣਾ, ਮੈਂ ਨਹੀਂ ਸੱਦਣਾ।
ਹੂੰ ਜੀ ਜੀ ਜੀ।
ਜੇਕਰ ਆਸ਼ੂ ਭਾਵਾਂ ਕਹਿੰਦੇ ਵੀ ਸਰਕਾਰ ਕਦੇ ਵੀ ਜਿਮਨੀ ਚੋਣ ਨਹੀਂ ਹਾਰਦੀ ਹੁੰਦੀ, ਪਰ ਜੋ ਹਾਲਾਤ ਆ, ਜੇ ਕਾਂਗਰਸ ਇਕੱਠੀ ਹੋਵੇ ਤੇ ਉੱਥੋਂ ਸਰਕਾਰ ਜਿੱਤ ਵੀ ਨਹੀਂ ਸਕਦੀ।
ਹੂੰ ਹੂੰ
ਲੇਕਿਨ ਲੱਗਦਾ ਨਹੀਂਗਾ ਕਿ ਕਾਂਗਰਸ ਇਹ ਹਰ ਹਾਲਤ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਵੇਗੀ।
ਹੂੰ ਹੂੰ ਪੁੱਠਾ ਕਰੇਗੀ ਇਹ।
ਹੂੰ
ਹੂੰ ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।